ਅੱਜ ਇਸ ਵਕਤ ਚਾਰ ਵੱਡੀਆਂ ਖਬਰਾਂ ਨੇ ਤੇ ਚਾਰੇ ਖਬਰਾਂ ਤੁਹਾਨੂੰ ਡਿਟੇਲ ਦੇ ਵਿੱਚ ਆਪਾਂ ਦੱਸਦੇ ਹਾਂ। ਤੁਸੀਂ ਵੀ ਆਪਣਾ ਕਮੈਂਟ, ਵਿਚਾਰ ਜ਼ਰੂਰ ਲਿਖਿਓ। ਮਿੱਤਰ ਪਿਆਰਿਓ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਆਪਣਾ ਡਾਕਟਰ ਬਖਸ਼ੀਸ਼ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach TV. ਬੇਨਤੀ ਹੈ ਇੱਕ ਜ਼ਰੂਰੀ ਮਿੱਤਰੋ, ਆਪਣਾ ਇਹ ਚੈਨਲ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਜਿਹੜਾ ਇੱਕ ਬੈਲ ਵਾਲਾ ਘੰਟੀ ਵਾਲਾ ਬਟਨ ਹੈ ਉਹਨੂੰ ਦੱਬ ਦਿਓ ਤਾਂ ਕਿ ਤੁਹਾਡੇ ਕੋਲ ਸਮੇਂ ਸਿਰ ਸਭ ਤੋਂ ਪਹਿਲਾਂ ਨਵੀਆਂ-ਨਵੀਆਂ ਜਾਣਕਾਰੀਆਂ ਪਹੁੰਚ ਸਕਣ। ਪਹਿਲੀ ਵੱਡੀ ਖਬਰ ਹੈ ਕਿ ਅੱਜ ਫੇਰ ਪੰਜਾਬ ਪੁਲਿਸ ਨੇ ਨਸ਼ਾ ਫੜਨ ਦਾ ਦਾਅਵਾ ਕੀਤਾ ਹੈ ਔਰ ਦੂਜੀ ਵੱਡੀ ਖਬਰ ਹੈ ਕਿ ਪੰਜਾਬ ਦੇ ਕੈਬਨਿਟ ਮੰਤਰੀ ਨੂੰ ਕੈਬਨਿਟ ਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ ਹੈ ਔਰ ਮੰਤਰੀ ਬਾਅਦ ਦੇ ਵਿੱਚ ਕੈਮਰਿਆਂ ਦੇ ਸਾਹਮਣੇ ਆਇਆ, ਲਾਈਵ ਹੋਇਆ, ਵੱਡੀਆਂ ਗੱਲਾਂ ਕੀਤੀਆਂ ਨੇ ਪੰਜਾਬ ਦੇ ਮੰਤਰੀ ਨੇ ਬਾਹਰ ਕੱਢੇ ਜਾਣ ਤੋਂ ਬਾਅਦ। ਪੂਰੀ ਜਾਣਕਾਰੀ ਤੁਹਾਨੂੰ ਅੱਗੇ ਦਿੰਨੇ ਆ। ਤੇ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਦੇ ਇੱਕ ਤਹਿਸੀਲਦਾਰ ਨੂੰ ਸਸਪੈਂਡ ਕੀਤਾ ਗਿਆ ਹੈ ਰਿਸ਼ਵਤ ਕੇਸ ਦੇ ਵਿੱਚ। ਤੇ ਅਗਲੀ ਵੱਡੀ ਖਬਰ ਹੈ ਕਿ ਪੰਜਾਬ ਨੂੰ ਪੁਲਸੀਆ ਸਟੇਟ ਨਾ ਬਣਾਇਆ ਜਾਵੇ, ਇਹਦੇ ਖਿਲਾਫ ਪੱਚੀ ਜੁਲਾਈ ਨੂੰ ਲੋਕ ਬਹੁਤ ਵੱਡਾ ਇਕੱਠ ਕਰ ਰਹੇ ਨੇ। ਕਿੱਥੇ ਤੇ ਕਿਵੇਂ, ਉਹ ਵੀ ਜਾਣਕਾਰੀ ਤੁਹਾਨੂੰ ਆਪਾਂ ਅੱਗੇ ਪੂਰੀ ਦਿੰਨੇ ਆ। ਤੇ ਅਗਲੀ ਵੱਡੀ ਖਬਰ ਹੈ, ਪੰਜਾਬ ਦੇ ਇੱਕ ਡੀਐਸਪੀ ਦਾ ਗਨਮੈਨ ਪਿਛਲੇ ਦਿਨੀ ਰਿਸ਼ਵਤ ਲੈਂਦਾ ਫੜਿਆ ਗਿਆ ਸੀ ਤੇ ਹੁਣ ਡੀਐਸਪੀ ਵੀ ਉਸ ਮਾਮਲੇ 'ਚ ਫਸ ਸਕਦਾ ਹੈ। ਕਿੱਥੋਂ ਤੱਕ ਗੱਲ ਪਹੁੰਚੀ ਆ, ਉਹ ਵੀ ਜਾਣਕਾਰੀ ਤੁਹਾਨੂੰ ਦਿੰਨੇ ਆ। ਤੇ ਪਹਿਲੀ ਖਬਰ ਤੋਂ ਆਪਾਂ ਸ਼ੁਰੂ ਕਰਦੇ ਆ। ਪੱਚੀ ਜੁਲਾਈ ਨੂੰ ਸੰਗਰੂਰ ਦੇ ਵਿੱਚ ਕਿਰਤੀ ਕਿਸਾਨ ਯੂਨੀਅਨ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਸਮੇਤ ਕਈ ਕਿਸਾਨ ਮਜ਼ਦੂਰ ਜਥੇਬੰਦੀਆਂ ਨੇ ਇੱਕ ਵਿਸ਼ਾਲ ਇਕੱਠ ਰੱਖਿਆ। ਉਹਨਾਂ ਦਾ ਕਹਿਣਾ ਹੈ ਕਿ ਪੰਜਾਬ ਨੂੰ ਪੰਜਾਬ ਸਰਕਾਰ ਪੁਲਿਸ ਸਟੇਟ ਬਣਾ ਰਹੀ ਹੈ। ਪੰਜਾਬ ਦੇ ਵਿੱਚ ਲਗਾਤਾਰ ਪੁਲਿਸ ਨੂੰ ਤਾਕਤਾਂ ਦਿੱਤੀਆਂ ਜਾ ਰਹੀਆਂ ਨੇ, ਪੁਲਿਸ ਮਨਮਰਜ਼ੀਆਂ ਕਰ ਰਹੀ ਹੈ, ਜਿਹਨੂੰ ਮਰਜ਼ੀ ਫੜ ਲਿਆ ਜਾਂਦਾ ਹੈ, ਐਨਕਾਊਂਟਰ ਕਰ ਦਿੱਤਾ ਜਾਂਦਾ ਹੈ ਔਰ ਕੁੱਟਿਆ ਜਾਂਦਾ ਹੈ, ਨਜਾਇਜ਼ ਕੇਸ ਪਾਏ ਜਾ ਰਹੇ ਨੇ। ਇਹ ਗੱਲਾਂ ਕਿਰਤੀ ਕਿਸਾਨ ਯੂਨੀਅਨ ਦੇ ਆਗੂ ਰਜਿੰਦਰ ਸਿੰਘ ਦੀਪ ਸਿੰਘ ਵਾਲਾ ਤੇ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਆਗੂ ਜੋਗਿੰਦਰ ਸਿੰਘ ਉਗਰਾਹਾਂ ਨੇ ਕਹੀਆਂ ਤੇ ਉਹਨਾਂ ਨੇ ਐਲਾਨ ਕੀਤਾ ਹੈ ਕਿ ਅਸੀਂ ਪੱਚੀ ਜੁਲਾਈ ਨੂੰ ਸੰਗਰੂਰ ਦੇ ਵਿੱਚ ਬਹੁਤ ਵੱਡਾ ਲੋਕ ਇਕੱਠ ਕਰਨ ਜਾ ਰਹੇ ਹਾਂ। ਇਹਦੇ ਬਾਰੇ ਤੁਸੀਂ ਆਪਣਾ ਵਿਚਾਰ ਲਿਖਿਓ, ਕਮੈਂਟ ਲਿਖਿਓ, ਤੁਹਾਨੂੰ ਕੀ ਲੱਗਦਾ ਹੈ। ਅਗਲੀ ਵੱਡੀ ਖਬਰ ਹੈ ਮਿੱਤਰੋ, ਖੰਨਾ ਪੁਲਿਸ ਨੇ ਦਾਅਵਾ ਕੀਤਾ ਕਿ ਉਹਨਾਂ ਨੇ ਲਗਜ਼ਰੀ ਕਾਰਾਂ ਦੇ ਉੱਪਰ ਨਸ਼ਾ ਤਸਕਰੀ ਦਾ ਧੰਦਾ ਕਰਨ ਵਾਲੇ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉਹਨਾਂ ਦੇ ਕੋਲੋਂ ਕਈ ਕੁਝ ਪੁਲਿਸ ਕਹਿੰਦੀ ਅਸੀਂ ਬਰਾਮਦ ਕੀਤਾ ਹੈ ਤੇ ਅੱਗੇ ਤਫਤੀਸ਼ ਜਾਰੀ ਹੈ। ਇਹਦੇ ਨਾਲ ਹੀ ਅੱਜ ਦੀ ਪੰਜਾਬ ਦੀ ਇੱਕ ਬਹੁਤ ਚਰਚਿਤ ਵੱਡੀ ਖਬਰ ਕਿ ਪੰਜਾਬ ਦੇ ਮੰਤਰੀ ਮੰਡਲ ਦੇ ਵਿੱਚ ਇੱਕ ਨਵਾਂ ਮੰਤਰੀ ਜਿਹੜਾ ਲੁਧਿਆਣਾ ਤੋਂ ਜਿੱਤਿਆ ਐਮਐਲਏ ਸੰਜੀਵ ਅਰੋੜਾ, ਉਹਨੂੰ ਸ਼ਾਮਲ ਕੀਤਾ ਗਿਆ ਤੇ ਜਿਹੜੇ ਕੁਲਦੀਪ ਧਾਲੀਵਾਲ ਸੀਗੇ ਉਹਨਾਂ ਨੂੰ ਮੰਤਰੀ ਮੰਡਲ ਚੋਂ ਬਾਹਰ ਕੱਢ ਦਿੱਤਾ ਗਿਆ, ਕਿਉਂਕਿ ਉਹਨਾਂ ਕੋਲ ਇੱਕ ਮੰਤਰਾਲਾ ਸੀ ਜਿਹੜਾ ਐਨ ਆਰ ਆਈ ਮੰਤਰਾਲਾ, ਤੇ ਉਹ ਵੀ ਉਹਨਾਂ ਤੋਂ ਵਾਪਸ ਅੱਜ ਲੈ ਕੇ ਤੇ ਸੰਜੀਵ ਅਰੋੜਾ ਨੂੰ ਫੜਾ ਦਿੱਤਾ ਗਿਆ। ਤੇ ਉਸ ਤੋਂ ਬਾਅਦ ਫਿਰ ਕੁਲਦੀਪ ਧਾਲੀਵਾਲ ਕੈਮਰਿਆਂ ਦੇ ਸਾਹਮਣੇ ਆਏ ਨੇ, ਪੱਤਰਕਾਰਾਂ ਨੇ ਤਿੱਖੇ ਸਵਾਲ ਕੀਤੇ ਨੇ, ਪੁੱਛਿਆ ਗਿਆ ਕਿ ਤੁਹਾਨੂੰ ਬਾਹਰ ਕਿਉਂ ਕਰਤਾ, ਕੋਈ ਮੰਤਰਾਲਾ ਦਿੱਤਾ ਜਾ ਸਕਦਾ ਸੀ, ਕਈ ਮੰਤਰਾਲੇ ਪਏ ਨੇ ਅਜੇ ਮੰਤਰੀਆਂ ਨੂੰ ਦੇਣ ਵਾਲੇ। ਤਾਂ ਕੁਲਦੀਪ ਧਾਲੀਵਾਲ ਨੇ ਕੈਮਰਿਆਂ ਸਾਹਮਣੇ ਜਿਹੜੀਆਂ ਗੱਲਾਂ ਕਹੀਆਂ ਨੇ ਉਹ ਕਈ ਤਰ੍ਹਾਂ ਲਈ ਸੋਚਣ ਲਈ ਮਜਬੂਰ ਕਰਦੀਆਂ ਨੇ। ਕਿਹਾ ਤਾਂ ਭਾਵੇਂ ਉਹਨਾਂ ਨੇ ਇਹ ਆ ਵੀ ਮੈਂ ਆਪਣੀ ਪਾਰਟੀ ਦਾ ਵਫਾਦਾਰ ਸਿਪਾਹੀ ਹਾਂ, ਮੈਨੂੰ ਜਦੋਂ ਵਿਦੇਸ਼ ਤੋਂ ਬੁਲਾਇਆ ਗਿਆ ਸੀ ਮੈਂ ਇਹ ਸ਼ਰਤ ਤੇ ਨਹੀਂ ਆਇਆ ਸੀ ਵੀ ਮੈਂ ਐਮ ਐਲ ਏ ਬਣੂੰਗਾ, ਮੈਂ ਮੰਤਰੀ ਬਣੂੰਗਾ। ਉਹ ਕਹਿੰਦੇ ਮੈਂ ਐਮ ਐਲ ਏ ਬਣ ਗਿਆ, ਮੈਂ ਮੰਤਰੀ ਬਣ ਗਿਆ, ਹੁਣ ਕੋਈ ਲਾਲਸਾ ਨਹੀਂ, ਪਾਰਟੀ ਜਿੱਥੇ ਡਿਊਟੀ ਲਾਏਗੀ ਕੰਮ ਕਰਾਂਗੇ। ਪਰ ਬਹੁਤ ਸਾਰੇ ਲੋਕ ਤੇ ਬੁੱਧੀਜੀਵੀ ਜਿਨ੍ਹਾਂ 'ਚ ਮਾਲਵਿੰਦਰ ਮਾਲੀ ਵਰਗੇ ਨੇ, ਉਹ ਇਹ ਕਹਿ ਰਹੇ ਨੇ ਕਿ ਕੁਲਦੀਪ ਧਾਲੀਵਾਲ ਅੰਦਰ ਦਾ ਦਰਦ ਛੁਪਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਸਭ ਅੱਛਾ ਆਮ ਆਦਮੀ ਪਾਰਟੀ 'ਚ ਨਹੀਂਗਾ। ਚਰਚਾਵਾਂ ਤਾਂ ਇਹ ਨੇ ਕਿ ਭਗਵੰਤ ਮਾਨ ਨੂੰ ਵੀ ਮੁੱਖ ਮੰਤਰੀ ਦੇ ਅਹੁਦੇ ਤੋਂ ਲਾਹੁਣ ਦੀ ਜਿਹੜੀ ਹੈ ਉਹ ਕੋਸ਼ਿਸ਼ ਚੱਲ ਰਹੀ ਹੈ। ਤੇ ਹੁਣ ਇਹ ਸਭ ਕੁਝ ਬਾਰੇ ਤੁਹਾਨੂੰ ਕੀ ਜਾਪਦਾ ਹੈ, ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਹੁਣ ਅੱਜ ਸੰਜੀਵ ਅਰੋੜਾ ਜਿਹੜੇ ਐਮਪੀ ਸੀਗੇ ਉਹ ਮੰਤਰੀ ਮੰਡਲ 'ਚ ਸ਼ਾਮਲ ਹੋ ਗਏ ਨੇ, ਐਮਪੀ ਦੇ ਅਹੁਦੇ ਤੋਂ ਅਸਤੀਫਾ ਉਹਨਾਂ ਨੇ ਦੇ ਦਿੱਤਾ ਹੈ, ਅਸਤੀਫਾ ਮਨਜ਼ੂਰ ਹੋ ਗਿਆ। ਹੁਣ ਆਮ ਲੋਕਾਂ ਦੀ ਜ਼ਿੰਦਗੀ 'ਚ ਕਿੰਨਾ ਕੁ ਵੱਡਾ ਫਰਕ ਪਏਗਾ? ਕੱਖ ਫਰਕ ਨਹੀਂ ਪੈਣਾ, ਉਹੀ ਹਾਲਤ ਰਹਿਣੀ ਆ। ਵੇਖੋ, ਬੰਦੇ ਬਦਲਣ ਨਾਲ ਕਦੇ ਵੀ ਲੋਕਾਂ ਦੀ ਜ਼ਿੰਦਗੀ 'ਚ ਫਰਕ ਨਹੀਂ ਪੈਂਦਾ। ਫਰਕ ਉਦਣ ਪਊ ਜਿੱਦਣ ਸਿਸਟਮ ਬਦਲੂਗਾ, ਜਿਸ ਦਿਨ ਪ੍ਰਬੰਧ ਬਦਲੂਗਾ। ਤੇ ਸਿਸਟਮ ਤੇ ਪ੍ਰਬੰਧ ਪਹਿਲਾਂ ਵਾਲਾ ਹੀ ਚੱਲੀ ਜਾਂਦਾ। ਪ੍ਰਬੰਧ ਕਿਹਦੇ ਹੱਥਾਂ 'ਚ ਚੱਲਦਾ? ਵੱਡੇ ਪੂੰਜੀਪਤੀਆਂ ਤੇ ਕਾਰਪੋਰੇਟ ਘਰਾਣਿਆਂ ਦੇ, ਤੇ ਉਹ ਅੱਜ ਵੀ ਉਸੇ ਤਰ੍ਹਾਂ। ਇਸੇ ਕਰਕੇ ਭਗਵੰਤ ਮਾਨ ਸਾਹਿਬ ਨੇ ਦਾਅਵੇ ਲੱਖ ਕੀਤੇ ਸੀ, ਪਰ ਬੇਬਸ ਨਜ਼ਰ ਆ ਰਹੇ ਨੇ, ਕਿਉਂਕਿ ਅਗਲੇ ਨਹੀਂ ਚੱਲਣ ਦਿੰਦੇ। ਜਿਨ੍ਹਾਂ ਨੇ ਚੋਣ ਫੰਡ ਸੈਂਕੜੇ ਕਰੋੜ ਰੁਪਈਏ ਦਿੱਤੇ ਹੋਣ, ਪਿੱਛੇ ਬਹਿ ਕੇ ਸਾਰਾ ਪੈਸਾ ਜਿਹੜੀਆਂ ਕੰਪਨੀਆਂ ਨੇ ਫੂਕਿਆ ਹੁੰਦਾ ਹੈ, ਉਹ ਫਿਰ ਆਪਦੇ ਹਿਸਾਬ ਨਾਲ ਸਾਰਾ ਕੁਝ ਚਲਵਾਉਂਦੀਆਂ ਨੇ ਤੇ ਉਸ ਹਿਸਾਬ ਨਾਲ ਹੀ ਸਾਰਾ ਕੁਝ ਚੱਲੀ ਜਾਂਦਾ। ਅਗਲੀ ਵੱਡੀ ਖਬਰ ਜੀ, ਹੁਸ਼ਿਆਰਪੁਰ ਦੀ ਤਹਿਸੀਲ ਜਿਹੜੀ ਭੁੰਗਾ ਹੈ, ਸਬ ਤਹਿਸੀਲ, ਉੱਥੋਂ ਆ ਰਹੀ ਹੈ। ਤਹਿਸੀਲਦਾਰ ਤੇ ਉਹਦੇ ਕਲਰਕ ਨੂੰ ਗ੍ਰਿਫਤਾਰ ਕੀਤਾ ਗਿਆ। ਚਾਲੀ ਹਜ਼ਾਰ ਰੁਪਈਆ ਰਿਸ਼ਵਤ ਮਾਮਲੇ 'ਚ ਉਹਨਾਂ ਨੂੰ ਜਿਹੜਾ ਉਹਨਾਂ ਤੇ ਕਾਰਵਾਈ ਹੋਈ ਹੈ ਔਰ ਫਿਰ ਦੋਨਾਂ ਨੂੰ, ਨਾਇਬ ਤਹਿਸੀਲਦਾਰ ਨੂੰ ਤੇ ਨਾਲ ਕਲਰਕ ਨੂੰ ਜਿਹੜਾ ਸਸਪੈਂਡ ਕਰ ਦਿੱਤਾ ਗਿਆ। ਇਹ ਵੱਡੀ ਕਾਰਵਾਈ ਮੰਨੀ ਜਾ ਰਹੀ ਹੈ। ਪਰ ਬਹੁਤ ਸਾਰੇ ਲੋਕਾਂ ਦੇ ਥੱਲੇ ਕਮੈਂਟ ਸੀ ਕਿ ਯਾਰ ਤਹਿਸੀਲਾਂ ਦੇ ਵਿੱਚ ਰਜਿਸਟਰੀਆਂ ਇੰਤਕਾਲਾਂ ਸਮੇਂ ਰਿਸ਼ਵਤ ਉਸੇ ਤਰ੍ਹਾਂ ਚੱਲਦੀ ਹੈ। ਬਾਹਰ ਜਿਹੜੇ ਅਰਜੀ ਨਵੀਸ ਹੁੰਦੇ ਨੇ, ਜਿਹੜੇ ਰਜਿਸਟਰੀਆਂ ਲਿਖਦੇ ਨੇ, ਉਹਨਾਂ ਦੇ ਥਰੂ ਸੈਟਿੰਗਾਂ ਕਰਕੇ ਤੇ ਰਿਸ਼ਵਤ ਲਈ ਜਾਂਦੀ ਹੈ। ਇਹ ਵੱਡੀ ਗਿਣਤੀ ਲੋਕਾਂ ਦੇ ਕਮੈਂਟਸ ਉਹਨਾਂ ਖਬਰਾਂ ਥੱਲੇ ਚੱਲ ਰਹੇ ਸੀ ਜਿਹੜੀਆਂ ਇਸ ਮਾਮਲੇ ਦੀਆਂ ਚੈਨਲਾਂ ਦੇ ਉੱਪਰ ਚੱਲੀਆਂ ਨੇ। ਤੁਹਾਡਾ ਕੀ ਤਜਰਬਾ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖ ਦੇਣਾ। ਹੁਣ ਅਗਲੀ ਜਿਹੜੀ ਖਬਰ ਹੈ, ਉਹ ਆ ਰਹੀ ਹੈ ਜਿਹੜਾ ਡੀਐਸਪੀ ਭੁੱਚੋ ਵਾਲਾ ਮਾਮਲਾ ਹੈ। ਬੀਤੇ ਦਿਨ ਡੀਐਸਪੀ ਭੁੱਚੋ ਮੰਡੀ ਜਿਹੜੀ ਹੈ, ਉਹਨਾਂ ਦੇ ਗਨਮੈਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਡੀਐਸਪੀ ਦੀ ਗੱਡੀ ਚੋਂ ਲੱਖ ਰੁਪਈਆ ਬਰਾਮਦ ਹੋਣ ਦੀ ਖਬਰ ਆਈ ਸੀ, ਗਨਮੈਨ ਗ੍ਰਿਫਤਾਰ ਹੋ ਗਿਆ ਸੀ। ਉਸ ਤੋਂ ਬਾਅਦ ਹੁਣ ਪਤਾ ਲੱਗ ਰਿਹਾ ਹੈ ਕਿ ਵਿਜੀਲੈਂਸ ਜਿਹੜੀ ਆ, ਉਹ ਡੀਐਸਪੀ ਤੱਕ ਵੀ ਪਹੁੰਚ ਕਰਨ ਬਾਰੇ ਸੋਚ ਰਹੀ ਆ ਔਰ ਡੀਐਸਪੀ ਨੂੰ ਵੀ ਨੋਟਿਸ ਕੀਤਾ ਜਾ ਸਕਦਾ ਹੈ ਔਰ ਡੀਐਸਪੀ ਦੇ ਉੱਪਰ ਵੀ ਗਾਜ ਡਿੱਗ ਸਕਦੀ ਹੈ, ਕਿਉਂਕਿ ਜਦੋਂ ਆਪਾਂ ਆਮ ਰੂਪ ਸੋਚਦੇ ਹਾਂ ਤਾਂ ਲੱਖ ਰੁਪਈਆ ਜਿਹੜਾ ਕਿ ਇਸ ਲਈ ਖਬਰਾਂ 'ਚ ਆਇਆ ਲਿਆ ਗਿਆ ਬਈ ਕੁਝ ਲੋਕਾਂ ਤੇ ਪਾਏ ਕੇਸ ਦੀ ਸੈਟਿੰਗ ਕਰਨੀ ਸੀ, ਤਾਂ ਉਹ ਸੈਟਿੰਗ ਕੱਲਾ ਗਨਮੈਨ ਤਾਂ ਕਰ ਨਹੀਂ ਸਕਦਾ, ਉਹ ਤਾਂ ਸਾਹਿਬ ਦੀ ਮਰਜ਼ੀ ਨਾਲ ਹੋਣੀ ਹੁੰਦੀ ਆ। ਤੇ ਆਮ ਤੌਰ ਤੇ ਅੱਜ ਕੱਲ ਜਿਹੜੇ ਸਾਹਿਬ ਨੇ, ਉਹ ਆਪ ਸਿੱਧੀ ਰਿਸ਼ਵਤ ਘੱਟ ਹੀ ਫੜਦੇ ਆ ਜਦੋਂ ਉਹ ਪੰਜਾਹ ਹਜ਼ਾਰ ਲੱਖ ਤੱਕ ਹੋਵੇ। ਵੈਸੇ ਤਾਂ ਥੋੜੀ ਵੀ ਕਈ ਤਰ੍ਹਾਂ ਦੇ ਤਰੀਕੇ ਵਰਤੇ ਜਾਂਦੇ ਆ ਤੇ ਹੋ ਸਕਦਾ ਹੁੰਦਾ ਕਿ ਅਫਸਰ ਵੀ ਉਸ ਮਾਮਲੇ ਦੇ ਵਿੱਚ ਜ਼ਿੰਮੇਵਾਰ ਹੋਵੇ, ਕਿਉਂਕਿ ਇੱਕ ਗੱਲ ਪੱਕੀ ਹੈ, ਮੈਂ ਦਾਅਵੇ ਨਾਲ ਕਹਿ ਸਕਦਾ, ਮੰਨ ਲਓ ਇੱਕ ਡੀਸੀ ਦਫ਼ਤਰ ਆ, ਜੇਕਰ ਸਾਰੇ ਮੁਲਾਜ਼ਮਾਂ ਨੂੰ ਪਤਾ ਹੋਵੇ ਵੀ ਡੀਸੀ ਸਾਹਿਬ ਦੇ ਰਿਸ਼ਵਤ ਦੇ ਸਖਤ ਖਿਲਾਫ ਨੇ ਤੇ ਰਿਸ਼ਵਤ ਨੂੰ ਨਫ਼ਰਤ ਕਰਦੇ ਨੇ, ਤੇ ਜਿਹੜਾ ਪਤਾ ਲੱਗ ਜੇ ਰਿਸ਼ਵਤ ਲਈ ਆ ਉਹਨੇ, ਉਹਨੂੰ ਬਖਸ਼ਦੇ ਨਹੀਂ, ਤਾਂ ਜੇ ਡੀਸੀ ਆਪ ਨਾ ਲੈਂਦਾ ਹੋਵੇ ਤਾਂ ਕਿਸੇ ਥੱਲੜੇ ਮੁਲਾਜ਼ਮ ਦੀ ਜੁਰਤ ਨਹੀਂ, ਭਾਵੇਂ ਉਹਨਾਂ ਦੇ ਗੇਟ ਅੱਗੇ ਜਿਹੜਾ ਖੜਾ ਉਹਦੀ, ਭਾਵੇਂ ਉਹਨਾਂ ਦੇ ਕਲਰਕ ਦੀ, ਵੀ ਉਹ ਉਹਨਾਂ ਦੇ ਨਾਂ ਦੇ ਉੱਪਰ ਚੁਆਨੀ ਵੀ ਲੈ ਜੇ, ਕਿਉਂਕਿ ਸਭ ਨੂੰ ਪਤਾ ਹੋਏਗਾ ਕਿ ਸਿੱਧੀ ਨੌਕਰੀ ਜਾਣੀ ਹੈ, ਡੀਸੀ ਸਾਹਿਬ ਨੇ ਕਾਰਵਾਈ ਕਰ ਦੇਣੀ ਹੈ। ਪਰ ਜੇ ਅਗਲਿਆਂ ਨੂੰ ਪਤਾ ਹੋਵੇ ਵੀ ਡੀਸੀ ਸਾਹਿਬ ਤਾਂ ਗੁੱਟੀਆਂ ਲੈਂਦੇ ਨੇ, ਤੇ ਫਿਰ ਆਉਣ ਜਾਣ ਵਾਲੇ ਤੋਂ ਪੰਜ ਸੌ, ਹਜ਼ਾਰ, ਦੋ ਹਜ਼ਾਰ ਰੁਪਈਆ ਉਹ ਵੀ ਲੈ ਗਿਆ ਨਾ ਜਿਹੜਾ ਗੇਟ ਅੱਗੇ ਖੜਾ ਹੋਊਗਾ, ਜਦੋਂ ਅਗਲੇ ਨੂੰ ਪਤਾ ਹੁੰਦਾ ਵੀ ਗੁੱਟੀਆਂ ਲਈਆਂ ਜਾ ਰਹੀਆਂ ਨੇ। ਸੋ ਇਹ ਇੱਕ ਐਗਜ਼ਾਮਪਲ ਸੀ। ਹੁਣ ਇਹ ਜਿਹੜਾ ਡੀਐਸਪੀ ਭੁੱਚੋ ਦੇ ਗਨਮੈਨ ਵਾਲਾ ਮਾਮਲਾ, ਇਹਦੇ 'ਚ ਤੁਹਾਨੂੰ ਕੀ ਲੱਗਦਾ? ਤੁਸੀਂ ਆਪਣਾ ਕਮੈਂਟ ਲਿਖ ਦਿਓ ਔਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਸਾਰਾ ਸੱਚ ਨਿਕਲ ਕੇ ਬਾਹਰ ਆ ਜਾਏਗਾ। ਅਗਲੀ ਵੱਡੀ ਖਬਰ ਜਿਹੜੀ ਆ, ਉਹ ਰਣਜੀਤ ਸਿੰਘ ਢੱਡਰੀਆਂ ਵਾਲਾ ਨਾਲ ਜੁੜੀ ਹੈ। ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਉੱਪਰ ਬਲਾਤਕਾਰ ਤੇ ਕਤਲਾਂ ਦੇ ਦੋਸ਼ ਲਾਏ ਗਏ। ਤੇਰਾਂ ਸਾਲ ਪੁਰਾਣਾ ਮਾਮਲਾ, ਉਦੋਂ ਦਾ ਮਾਮਲਾ ਕਿਸੇ ਨੇ ਚੱਕਿਆ ਨਹੀਂ। ਤੇਰਾਂ ਸਾਲ ਬਾਅਦ ਜਾ ਕੇ ਹੁਣ ਵਿਅਕਤੀਆਂ ਨੇ ਕਿਹਾ ਕਿ ਸਾਡੀ ਭੈਣ ਇਹਨਾਂ ਦੇ ਉੱਥੇ ਜਾਂਦੀ ਸੀ, ਉਹਦੇ ਨਾਲ ਸਬੰਧ ਸੀ, ਉਹ ਉਹਨੂੰ ਫਿਰ ਕਤਲ ਕੀਤਾ ਗਿਆ। ਰਣਜੀਤ ਸਿੰਘ ਨੇ ਕਿਹਾ ਸੀ ਕਿ ਮੇਰਾ ਰੱਤੀ ਭਰ ਵੀ ਜੇ ਇਸ ਮਾਮਲੇ 'ਚ ਕੋਈ ਗਲਤੀ ਨਿਕਲ ਆਵੇ ਤਾਂ ਜੋ ਮਰਜ਼ੀ ਸਜ਼ਾ ਦਿੱਤੀ ਜਾਵੇ।
ਉਹਨਾਂ ਨੇ ਇਹ ਕਿਹਾ ਸੀ ਕਿ ਮੈਂ ਤਾਂ ਉਦੋਂ ਇੱਥੇ ਵੀ ਨਹੀਂ ਸੀ ਜਦੋਂ ਇੱਕ ਕੁੜੀ ਨੇ ਸਾਡੇ ਪਰਮੇਸ਼ਰ ਦਵਾਰ ਦੇ ਸਾਹਮਣੇ ਸੜਕ ਤੇ ਮਤਲਬ ਇਸ ਤਰ੍ਹਾਂ ਕੀਤਾ, ਤੇ ਮੈਂ ਜਦੋਂ ਸਾਨੂੰ ਪਤਾ ਲੱਗਾ ਤਾਂ ਅਸੀਂ ਸਾਡੇ ਸਿੰਘਾਂ ਨੇ ਤਾਂ ਉਹਨੂੰ ਲਿਜਾ ਕੇ ਹਸਪਤਾਲ ਦਾਖਲ ਕਰਵਾਇਆ ਤੇ ਹਸਪੀਟਲ ਦੇ ਵਿੱਚ ਵੀ ਡਾਕਟਰਾਂ ਨੂੰ ਉਹਨੇ ਇਹੀ ਬਿਆਨ ਦਿੱਤੇ ਸੀ ਤੇ ਇਹ ਪੋਸਟਮਾਰਟਮ ਦੇ ਵਿੱਚ ਵੀ ਇਹੀ ਆਇਆ ਸੀ ਕਿ ਸਾਡਾ ਕੋਈ ਉਹਦੇ 'ਚ ਅਸੀਂ ਕਿਸੇ ਤਰ੍ਹਾਂ ਉਹਨੂੰ ਕੋਈ ਧੱਕੇ ਨਾਲ ਕੁਛ ਨਹੀਂ ਕੀਤਾ। ਤਾਂ ਉਸ ਤੋਂ ਬਾਅਦ ਫਿਰ ਹਾਈ ਕੋਰਟ ਦੇ ਹੁਕਮਾਂ ਤੇ ਮੈਜਿਸਟ੍ਰੇਟ ਜਾਂਚ ਕੀਤੀ ਗਈ ਸੀ। ਜਾਂਚ ਦੇ ਵਿੱਚ ਪੁਲਿਸ ਨੇ ਕਲੋਜ਼ਰ ਰਿਪੋਰਟ ਜਿਹੜੀ ਆ ਉਹ ਫਾਈਲ ਕਰਤੀ ਪਿਛਲੇ ਦਿਨੀ, ਤਾਂ ਹੁਣ ਮੈਜਿਸਟ੍ਰੇਟ ਨੇ ਇਹ ਮਾਮਲਾ ਹਾਈ ਕੋਰਟ ਭੇਜ ਦਿੱਤਾ। ਤੇ ਜਦੋਂ ਮਾਮਲਾ ਹਾਈ ਕੋਰਟ ਚਲਾ ਗਿਆ ਤਾਂ ਫਿਰ ਇੱਕ ਵਾਰ ਰਣਜੀਤ ਸਿੰਘ ਢੱਡਰੀਆਂ ਵਾਲਾ ਜਿਹੜੇ ਨੇ ਉਹ ਇਸ ਚੱਕਰ ਦੇ ਵਿੱਚ ਉਲਝ ਸਕਦੇ ਨੇ, ਕਿਉਂਕਿ ਹਾਈ ਕੋਰਟ ਦੇ ਵਿੱਚ ਜਦੋਂ ਕੋਈ ਕੇਸ ਜਾਂਦਾ ਹੈ ਤਾਂ ਉਹ ਲੰਬਾ ਚੱਲਦਾ ਹੁੰਦਾ, ਤਾਂ ਉਸ ਮਾਮਲੇ ਦੇ ਵਿੱਚ ਵਿਅਕਤੀ ਸੱਚਾ ਹੈ ਜਾਂ ਝੂਠਾ, ਉਹਨੂੰ ਬਹੁਤ ਸਾਰਾ ਤਰੀਕਾਂ ਦੇ ਉੱਪਰ ਜਾਣਾ ਆਉਣਾ ਉਹ ਸਾਰਾ ਕੁਝ ਕਰਨਾ ਪੈਂਦਾ। ਤਾਂ ਇਸ ਮਾਮਲੇ ਦੇ ਵਿੱਚ ਤੁਹਾਨੂੰ ਕੀ ਲੱਗਦਾ ਹੈ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ, ਸ਼ੁਕਰੀਆ ਪਿਆਰਿਓ।